ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਮੇਰੇ ਵੀਰ, ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਜੀ ਅਤੇ Facebook page ਨੂੰ ਲਾਈਕ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਮੇਰੇ ਵੀਰ, ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਆਪਣੇ ਕੋਲੇ ਬਹੁਤ ਸਾਰੀਆਂ ਕੰਬਾਈਨਾਂ ਤੇ ਤੂੜੀ ਵਾਲੀ ਕੰਬਾਈਨਾਂ ਵਿਕਾਊ ਜਿਹੜੀਆਂ ਆਈਆਂ ਹਨ, ਉਹਨਾਂ ਦੀ ਜਾਣਕਾਰੀ ਸਮੇਤ ਆਪਾਂ ਇਹ ਵੀਡੀਓ ਜਿਹੜੀ ਪਾਉਣ ਲੱਗੇ ਹਾਂ। ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਣੇ ਯਾਰ ਪਿੰਦਾ ਸੰਧੂ ਕੋਲੇ KS combine reaper, ਤੂੜੀ ਵਾਲਾ ਰੀਪਰ ਜਿਹੜਾ ਇਹ ਵਿਕਾਊ ਆ ਜੀ। 2016 ਮਾਡਲ ਇਹ ਜਿਹੜਾ ਰੀਪਰ ਆ ਜੀ। ਤੇ ਇਹਦੇ ਨਾਲ ਜਿਹੜੀ MP ਵਾਲੀ ਬਾਸਕਟ, ਜਿਹਨੂੰ ਆਪਾਂ ਜਾਲ ਕਹਿ ਦਿੰਦੇ ਆ, ਉਹ ਇਹਦੇ ਨਾਲ ਆ ਜੀ। ਇੱਕ ਸਟਿੱਪਣੀ ਆ ਜੀ ਨਾਲ, ਫੋਟੋ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ। ਸਾਫ ਕੰਡੀਸ਼ਨ ਦੇ ਵਿੱਚ ਜਿਹੜੀ ਤੂੜੀ ਵਾਲੀ ਕੰਬਾਈਨ ਆ, ਜਿਹਨੂੰ ਆਪਾਂ ਰੀਪਰ ਵੀ ਕਹਿ ਦਿੰਦੇ ਆ ਜੀ, ਇਹ ਵਿਕਾਊ ਆ। ਤੇ ਇਸ ਦੀ ਡਿਮਾਂਡ ਵੀਰ ਵੱਲੋਂ 1,60,000 ਰੁਪਇਆ ਕੀਤੀ ਗਈ ਹੈ ਜੀ। 16 ਮਾਡਲ ਇਹ ਜਿਹੜੀ ਕੰਬਾਈਨ ਆ ਤੂੜੀ ਵਾਲੀ, ਤੂੜੀ ਵਾਲੀ ਕੰਬਾਈਨ 16 ਮਾਡਲ ਆ ਜੀ ਇਹ, ਤੇ 1,60,000 ਰੁਪਇਆ ਡਿਮਾਂਡ ਆ ਜੀ। ਬਿਲਕੁਲ ਹੀ ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ। MP ਵਾਲਾ ਜਾਲ ਜਿਹੜਾ ਨਾਲ ਆ, ਇੱਕ ਸਟਿੱਪਣੀ ਨਾਲ ਆ ਜੀ। ਤੁਸੀਂ ਉੱਪਰ ਦਿੱਤੇ ਹੋਏ ਨੰਬਰ ਤੇ ਮਾਲਕ ਵੀਰ ਨਾਲ ਸੰਪਰਕ ਕਰਕੇ ਇਹ ਜਿਹੜੀ ਰੀਪਰ ਆ, ਇਹਨੂੰ ਤੁਸੀਂ ਖਰੀਦ ਸਕਦੇ ਹੋ। ਉਸ ਤੋਂ ਬਾਅਦ ਕੰਬਾਈਨ ਆਈ ਆ ਜੀ GSJ, 2020 model combine ਆ ਜੀ। ਲੋਕਲ ਚੱਲੀ ਕੰਬਾਈਨ ਆ, 85 ਪੈਸੇ ਟਾਇਰ ਆ ਜੀ ਨਾਲ ਦੇ, ਤੇ ਪੰਜ ਗੇਅਰਾਂ ਦੇ ਵਿੱਚ ਇਹ ਜਿਹੜੀ ਕੰਬਾਈਨ ਆ ਜੀ। ਚਾਰ ਅੱਗੇ ਨੂੰ, ਇੱਕ ਰਿਵਰਸ, ਪੰਜ ਗੇਰੀ ਇਹ ਕੰਬਾਈਨ ਆ ਜੀ। GSJ combine ਆ, 2020 ਮਾਡਲ। ਉੱਪਰ ਨੰਬਰ ਦਿੱਤਾ ਗਿਆ ਜੀ। ਇਸ ਦੀ ਡਿਮਾਂਡ 11,40,000 ਰੁਪਈਆ ਕੀਤੀ ਗਈ ਹੈ ਜੀ। ਲੋਕਲ ਚੱਲੀ ਕੰਬਾਈਨ ਆ ਜੀ, ਨਾਲ ਦੇ ਟਾਇਰ ਆ। ਕੰਬਾਈਨ ਦੀ ਕੰਡੀਸ਼ਨ ਬਿਲਕੁਲ ਹੀ ਸਾਫ਼ ਆ ਜੀ। ਸਾਫ਼ ਕੰਡੀਸ਼ਨ ਦੇ ਵਿੱਚ ਇਹ ਜਿਹੜੀ ਕੰਬਾਈਨ ਆ, ਤੁਸੀਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਆ ਤੁਸੀਂ ਖਰੀਦ ਸਕਦੇ ਹੋ। ਉਸ ਤੋਂ ਬਾਅਦ 20 ਮਾਡਲ ਤੂੜੀ ਵਾਲੀ ਕੰਬਾਈਨ ਆ ਜੀ, ਤੂੜੀ ਵਾਲਾ ਰੀਪਰ, 2020 ਮਾਡਲ KS reaper ਹੈ ਜੀ ਇਹ, ਅਤੇ ਇਸ ਦੀ ਡਿਮਾਂਡ ਮਾਲਕ ਵੀਰ ਵੱਲੋਂ 2,10,000 ਰੁਪਈਆ ਕੀਤੀ ਗਈ ਹੈ ਜੀ। ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਜਿਹੜਾ ਰੀਪਰ ਤੁਸੀਂ ਖਰੀਦ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਕੰਬਾਈਨ ਆਈ ਆ ਜੀ Surindra, 2005 ਮਾਡਲ ਕੰਬਾਈਨ ਆ ਜੀ। ਕੰਟੈਕਟ ਨੰਬਰ ਮਾਲਕ ਵੀਰ ਦਾ ਉੱਪਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਸਾਨੂੰ ਨਹੀਂ ਦਿੱਤੀ ਗਈ। ਰੇਟ ਦੀ ਡਿਮਾਂਡ 5,50,000 ਰੁਪਈਆ ਕੀਤੀ ਗਈ ਹੈ ਜੀ। ਸਾਫ਼ ਕੰਡੀਸ਼ਨ ਦੇ ਵਿੱਚ ਜਿਹੜੀ ਕੰਬਾਈਨ ਆ, ਤੁਸੀਂ ਸੰਪਰਕ ਕਰਕੇ ਜਿਹੜੀ ਕੰਬਾਈਨ ਆ ਖਰੀਦ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਤੁਹਾਡੀ ਮਨਪਸੰਦ ਕੰਬਾਈਨ ਵਿਸ਼ਾਲ, 2015 ਮਾਡਲ ਇਹ ਕੰਬਾਈਨ ਆ ਜੀ। ਸਾਫ਼ ਕੰਡੀਸ਼ਨ ਦੇ ਵਿੱਚ ਕੰਬਾਈਨ ਆ।
ਲਾਲ ਹੀਨੋ ਪੇਟੀ ਬੰਦ ਇੰਜਨ ਦੇ ਨਾਲ ਆ ਜੀ ਕੰਬਾਈਨ, ਨਾਲ ਦੇ ਟਾਇਰ ਆ, 60 ਪੈਸੇ ਟਾਇਰਾਂ ਦੀ ਕੰਡੀਸ਼ਨ ਆ ਜੀ, ਲੋਕਲ ਚੱਲੀ ਆ, ਸ਼ੋਰੂਮ ਕੰਡੀਸ਼ਨ ਦੇ ਵਿੱਚ ਕੰਬਾਈਨ ਆ। 2015 ਮਾਡਲ ਆ। ਮਾਲਕ ਵੀਰ ਵੱਲੋਂ ਰੇਟ ਦੀ ਡਿਮਾਂਡ 13 ਲੱਖ ਰੁਪਈਆ ਕੀਤੀ ਗਈ ਹੈ ਜੀ। ਬਾਕੀ ਤੁਸੀਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਨੂੰ ਤੁਸੀਂ ਖਰੀਦ ਸਕਦੇ ਹੋ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਹੋਰ ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਵੱਧ ਤੋਂ ਵੱਧ ਚੰਗੀਆਂ ਕੰਬਾਈਨਾਂ, ਜੇਕਰ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਕੋਈ ਕਮੀ ਨਜ਼ਰ ਆਉਂਦੀ ਆ ਤਾਂ ਤੁਸੀਂ ਸਾਨੂੰ ਇਸ ਦੇ ਬਾਰੇ ਜਾਣਕਾਰੀ ਦੇ ਕੇ ਸਾਡੇ ਤੋਂ ਜਿਹੜੀ ਵੀ ਇਹ ਕਮੀ ਦੂਰ ਕਰਾ ਸਕਦੇ ਹੋ। ਦੂਜਾ, ਜੇਕਰ ਕਿਸੇ ਵੀਰ ਨੇ ਆਪਣਾ ਵਹੀਕਲ ਸੇਲ ਕਰਨਾ ਹੈ, ਸਾਡੇ ਇਸ WhatsApp number ਤੇ ਤੁਸੀਂ ਸਾਨੂੰ ਆਪਣੇ ਵਹੀਕਲ ਦੀਆਂ ਫੋਟੋਆਂ ਪਾ ਸਕਦੇ ਹੋ ਜੀ। ਫੋਟੋਆਂ ਦੇ ਨਾਲ ਨਾਲ ਤੁਸੀਂ ਆਪਣੇ ਵਹੀਕਲ ਦੀ ਜਾਣਕਾਰੀ ਦੇ ਕੇ ਆਪਣੇ ਵਹੀਕਲ ਦੀ ਐਡ ਆ ਜਿਹੜੀ ਬਿਲਕੁਲ ਫ੍ਰੀ ਲਵਾ ਸਕਦੇ ਹੋ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਧੰਨਵਾਦ।